ਮੁੰਬਈ ਅਤੇ ਮੀਂਹ ਦਾ ਰਿਸ਼ਤਾ ਜੱਗ ਜ਼ਾਹਰ ਹੈ। ਮੁੰਬਈ ਦੇ ਵਿੱਚ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਨਾਲ ਜ਼ਮੀਨ ਪਹਿਲਾਂ ਹੀ ਕਮਜ਼ੋਰ ਹੋ ਗਈ ਸੀ ਅਤੇ ਜਿਵੇਂ-ਜਿਵੇਂ ਬਾਰਿਸ਼ ਤੇਜ਼ ਹੁੰਦੀ ਗਈ, 50 ਫੁੱਟ ਉੱਚੀ ਕੰਧ ਢਹਿ ਗਈ। ਦੀਵਾਰ ਦੇ ਹੇਠਾਂ ਘਰ ਇਸ ਤਰ੍ਹਾਂ ਦਬ ਗਏ ਕਿ ਜਿਵੇਂ ਉਹ ਕਾਗਜ਼ ਦੇ ਬਣੇ ਹੋਣ। ਤਾਂ ਪੰਜ ਘਰ ਪੂਰੀ ਤਰ੍ਹਾਂ ਨੁਕਸਾਨੇ ਗਏ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੇਜ਼ ਬਾਰਿਸ਼ ਦੇ ਨਤੀਜੇ ਵਜੋਂ ਸੁਰੱਖਿਆ ਵਾਲੀ ਕੰਧ ਦੇ ਵਿੱਚ ਦਰਾਰ ਪੈ ਗਈ, ਜਿਸ ਕਾਰਨ ਕਈ ਘਰ ਢਹਿ ਢੇਰੀ ਹੋ ਗਏ। ਕਈ ਨਿਵਾਸੀਆਂ ਨੇ ਇਹਨਾਂ ਡਰਾਉਣੀਆਂ ਤਸਵੀਰਾਂ ਨੂੰ ਆਪਣੇ ਮੋਬਾਈਲ ਫੋਨਸ ਤੇ ਰਿਕਾਰਡ ਕੀਤਾ। ਮੁੰਬਈ ਦੇ ਪਾਂਡੂਪ ਇਲਾਕੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਭਾਰੀ ਬਾਰਿਸ਼ ਕਾਰਨ ਖਿੰਡੀਪਾੜਾ ਦੀ 50 ਫੁੱਟ ਉੱਚੀ ਕੰਧ ਢਹਿ ਗਈ। ਇਸ ਹਾਦਸੇ ਦੇ ਵਿੱਚ ਪੰਜ ਘਰ ਬੁਰੀ ਤਰ੍ਹਾਂ ਤਬਾਹ ਹੋ ਗਏ ਨੇ। ਇਹ ਖੁਸ਼ਕਿਸਮਤੀ ਸੀ ਕਿ ਲੋਕਾਂ ਨੂੰ ਸਮੇਂ ਸਿਰ ਬਾਹਰ ਕੱਢ ਲਿਆ ਗਿਆ, ਨਹੀਂ ਤਾਂ ਮਹਾਨਗਰ ਦੀ ਬਾਰਿਸ਼ ਦੇ ਨਾਲ ਇੱਕ ਹੋਰ ਦੁਖਦਾਈ ਕਹਾਣੀ ਜੁੜ ਜਾਣੀ ਸੀ। ਇੱਕ ਹਾਈ ਸਕੂਲ ਦੇ ਪਿੱਛੇ ਇੱਕ ਵੱਡੀ ਸੁਰੱਖਿਆ ਕੰਧ ਦੇ ਨਾਲ ਕਈ ਘਰ ਢਹਿ ਗਏ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਲਗਭਗ 50 ਫੁੱਟ ਉੱਚੀ ਪਹਾੜੀ ਅਤੇ ਉਸ ਉੱਤੇ ਇੱਕ ਓਨੀ ਹੀ ਵੱਡੀ ਸੁਰੱਖਿਆ ਕੰਧ ਬਣਾਈ ਗਈ ਸੀ। ਇਹ ਪਹਾੜੀ ਸੰਘਣੀ ਆਬਾਦੀ ਵਾਲੀ ਹੈ। ਸਭ ਤੋਂ ਰਾਹਤ ਵਾਲੀ ਗੱਲ ਇਹ ਹੈ ਕਿ ਮੌਕੇ ਤੇ ਮੌਜੂਦ ਲੋਕਾਂ ਅਤੇ ਸਥਾਨਕ ਪ੍ਰਸ਼ਾਸਨ ਦੀ ਚੌਕਸੀ ਦੇ ਨਾਲ ਇੱਕ ਵੱਡਾ ਹਾਦਸਾ ਟਲ ਗਿਆ ਹੈ।